ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਸ਼ਹਿਰ ਅਜਨਾਲਾ ਤੇ ਤਹਿਸੀਲ ਵੀ ਅਜਨਾਲਾ।
ਵੀਡੀਓ ਆਪਾਂ ਬਣਾਈ ਆ ਨੇ ਡੰਗਰ ਮੱਝ ਆਉਣ ਵਾਲੀ ਹੈ, ਦੋ ਮਿੰਟ ਰੁਕ ਜਾਓ।
ਤੇ ਡੰਗਰ ਆਪਾਂ ਵੀਡੀਓ ਦੇ ਵਿੱਚ ਕੋਈ ਵੀ ਨਹੀਂ ਅੱਗੇ ਦਿਖਣ ਦਿਆ।
ਮੱਝ ਆਵੇ ਆਉਂਦੀ, ਗੱਡੀ ਜਾਵੇ, ਆ ਗਈ ਬੈਗ।
ਅੱਛਾ ਜੀ,
ਇੱਥੇ ਮੁੰਡੇ ਸੋਨੂੰ ਵੀਰ ਕੋਈ ਵੀ ਨਹੀਂ ਹੈਗਾ।
ਹਾਂ, ਆਵੇ ਗੱਡੀ ਬੈਗ ਆਉਂਦੀ ਹੋਵੇ, ਆ ਗਈ।
ਠੀਕ
ਅੱਛਾ ਅੱਛਾ,
ਆਉਂਦੋ ਆਉਂਦੋ ਬੈਗ।
ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਭਾਜੀ।
ਆਉਂਦੀ ਹੈ ਜੱਗੇ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਚੜ੍ਹਦੀ ਕਲਾ, ਤੁਸੀਂ ਸੁਣਾਓ, ਪਰਿਵਾਰ ਠੀਕ ਆ?
ਹਾਂ, ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਹੀ ਚਾਹੀਦੀ ਮੇਰਾ ਵੀਰ।
ਆ ਮਾਰੋ ਕੈਮਰਾ,
ਵੀਡੀਓ ਤਾਂ ਬਣਾ ਦਿਓ, ਡੰਗਰ ਦਿਖਣ ਨਹੀਂ ਦਿਆ ਕੋਈ ਵੀ।
ਕੈਮਰਾ ਮਾਰੋ ਮੜਿਆ। ਮੈਂ ਉਹ ਕਹਿਣਾ ਆ ਗਈ ਝੋਟੀ ਆ ਵੇਖੋ, ਆ ਗਈ ਆ ਗਈ ਸੱਚਾ ਏ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਮੈਂ ਕਿਹਾ ਤੁਹਾਨੂੰ ਇੱਕ ਵਾਰ ਝਾਕਾ ਆਇਆ, ਮੈਂ ਕਿਹਾ ਪਾਈਏ ਡੰਗਰ ਕੋਈ ਆਇਆ ਨਹੀਂ।
ਇਹ ਝਾਕਾ ਰਿਹਾ ਫੋਨ ਮੈਂ ਪਹਿਲੀ ਵਾਰ।
ਬਸ
ਅੱਛਾ ਅੱਛਾ, ਲਓ ਜੀ, ਬਿਲਕੁਲ ਹੁਣੇ ਆਈ ਆ।
ਡੰਗਰ ਵੀਰ ਜੀ ਉਸੇ ਵੇਲੇ ਵਿਕ ਜਾਂਦੇ, ਮਾਂ ਦੀ ਕਿਰਪਾ ਆ।
ਨਹੀਂ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਨਹੀਂ, ਕਿਰਪਾ ਪੂਰੀ ਹੈ।
ਕੱਲ ਮੈਂ ਲੋਕਲ ਹੀ ਤੁਹਾਡੇ ਚੈਨਲ ਤੇ ਫੋਨ ਆਏ, ਲੋਕਲ ਹੀ ਦੋ ਵੇਚੀਆਂ ਝੋਟੀਆਂ।
ਅੱਛਾ
ਅੱਛਾ ਜੀ, ਠੀਕ
ਆਹ ਤੋਕੜਾਂ ਗੱਭਣਾਂ
ਠੀਕ ਆ,
ਹੈ, ਠੀਕ ਆ। ਤੇ ਇਹ ਕਿੱਦਾਂ ਤਾਜੀ ਆ?
ਇਹ ਬਹੁਤ ਕਿਰਪਾ
ਤਾਜੀ ਸੂਈ ਦਸ ਬਾਰਾਂ ਦਿਨ ਪੰਦਰਾਂ ਦੀ ਕੱਟਾ ਮਗਰ ਦੁੱਧ ਦਸ ਕਿਲੋ ਦੁੱਧ ਹੋਊਗਾ, ਆਪਾਂ ਨੌਂ ਕਿਲੋ ਕਰਕੇ ਦੇਵਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ
ਚੋਣ ਵਾਲੀ ਆਪਾਂ ਚਵਾਈ ਵੀ ਕਰਾ ਦਾਂਗੇ।
ਠੀਕ ਹੈ ਜੀ, ਠੀਕ ਜੀ।
ਖੋਲ ਕੇ ਭਰਾ ਲਾ, ਖੋਲ ਕੇ
ਰੋਕ ਲਈ ਮਾੜੀ ਜੀ, ਰੋਕ ਲਈਏ।
ਹੈ, ਰੋਕ ਲਓ ਕੋਈ ਨਹੀਂ।
ਲਓ ਜੀ, ਆਹ ਵਾਲਾ ਜਵਾਕ ਜਿਹਦਾ ਮੇਲ ਕਾਫ ਕੱਟਾ ਭਾਜੀ।
ਕੱਟਾ ਹੁਣ ਭਾਵੇਂ ਮੇਰੇ ਨਾਲ ਆਈ ਹੈ ਤੇਰੀ।
ਠੀਕ ਹੈ ਜੀ,
ਮੈਂ ਕੋਈ ਨਹੀਂ, ਵੇਖ ਲਓ ਨਾ
ਠੀਕ ਹੈ, ਠੀਕ ਹੈ। ਲਓ ਜੀ, ਲੱਤ ਦੀ ਆਪਾਂ ਚਵਾਈ ਕਰਾ ਦੇ ਲੱਗੇ ਆ। ਦਸ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ। ਥੋੜਾ ਜਿਹਾ ਨੀਲੀ ਰਾਵੀ ਦਾ ਪੱਖ ਰੱਖ ਰਹੀ, ਸਿੰਗ ਸੁੰਗ ਚਲੋ ਚੰਗਾ ਤੇ ਕੱਦ ਵੀ ਜਿਹੜਾ ਬਹੁਤ ਹੀ ਚੰਗਾ ਵਾ। ਬਾਕੀ ਲਾਈਵ ਵੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਚਵਾਈ।
ਇੱਕ ਮਿੰਟ ਨਹੀਂ, ਉਹ ਛੱਡਣੀ
ਚਲੋ ਬੰਦ।
ਆ ਬਾਹਰ ਦੀ ਫੜਾ ਵੇਖ ਲਓ। ਨਹੀਂ ਭਾਜੀ ਆਉਂਦੇ ਡੰਗਰ ਪਹਿਲੀ ਗੱਲ ਮਿਲਦਾ ਹੀ ਨਹੀਂ ਆ।
ਨਹੀਂ, ਸੀਲ ਹੀ ਬੜੀ ਝੋਟੀ।
ਨਹੀਂ ਮਿਲਦਾ, ਮਿਲਦਾ, ਸਹੀ ਗੱਲ।
ਆਹੋ,
ਲਓ ਜੀ, ਐਨ ਕਿੱਲੇ ਗੜਵਾ ਜਿਹੜਾ ਥਣ ਕੱਢਿਆ ਕਰਮ ਵਾਲੀ ਨੇ।
ਇੱਧਰ ਦੇਖੋ, ਆਉਂਦਿਆਂ ਪਹਿਲੀ ਗੱਲ ਭਾਈ ਡੰਗਰ ਮਿਲਦਾ ਹੀ ਨਹੀਂ ਆ।
ਨਹੀਂ ਮਿਲਦਾ, ਸਹੀ ਗੱਲ ਹੈ ਜੀ।
ਸਹੀ ਗੱਲ ਤੇ ਥੋੜੀ ਨਹੀਂ ਆਪਾਂ ਤਾਂ।
ਨਹੀਂ, ਸਹੀ ਹੈ, ਸਹੀ ਹੈ।
ਕੋਈ ਨਹੀਂ ਆ, ਤੁਰ ਕੇ ਆਈ ਆ, ਕੋਈ ਗੱਲ ਨਹੀਂ ਆ, ਇਹੋ ਜਿਹੀ ਨਹੀਂ ਗੱਲ ਕੀ
ਠੀਕ ਹੈ ਭਾਈ,
ਹਾਂਜੀ।
ਆ ਲਾ ਕੇ ਲਿਆਓ ਕੈਮਰਾ
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ ਥਣਾਂ ਦਾ ਪਸਮਾ ਜਿਹੜਾ ਬਹੁਤ ਹੀ ਚੰਗਾ ਵਾ।
ਮਾਰੀਏ।
ਤੇ ਅਗਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਜਿਹੜੀ ਮੋਟੀ ਧਾਰ ਆ।
ਇਹ ਆ ਵੀਰ ਜੀ, ਇਦਾਂ ਪਤਾ ਲੱਗ ਜਾਂਦਾ ਅਗਲੇ ਨੂੰ।
ਹਾਂ ਜ਼ਿਆਦਾ
ਹਾਂਜੀ ਹਾਂਜੀ,
ਠੀਕ ਹੈ ਗੱਲ।
ਨਹੀਂ ਬਿਲਕੁਲ ਠੰਡਾ ਸੁਭਾਅ ਆ ਬਿਲਕੁਲ, ਨਹੀਂ ਤੇ ਉੱਤਰਦੇ ਦਾ ਪਸ਼ੂ ਨਹੀਂ ਛੇਤੀ ਕਿਤੇ ਮਿਲਦਾ।
ਕਈਆਂ ਬੰਦੇ ਦਾ ਕੱਲ ਗਰਮ ਹੋ ਗਿਆ ਸੀ, ਸਾਡਾ ਤਾਂ ਠੰਡਾ ਹੀ ਆ, ਮੱਝ ਦਾ ਵੀ ਠੰਡਾ ਹੋਇਆ।
ਮੈਂ ਸੋਨੂੰ
ਨਹੀਂ, ਠੰਡਾ ਸੁਭਾਅ, ਠੰਡਾ।
ਸਾਡਾ ਹੀ ਠੰਡਾ, ਮਾਈ ਦਾ ਵੀ ਠੰਡਾ।
ਉਹ ਫੱਟੀ ਭਾਈ ਮੈਨੂੰ ਫੜਾਇਆ ਉਹ ਮੜੀ।
ਮਜ਼ਾਕ ਕਰਦਾ ਜੀ।
ਮੇਰੇ ਮੂੰਹ ਨਹੀਂ ਹੈ।
ਅੱਛਾ,
ਮੈਂ ਲੱਗਾ ਹੀ ਕਹਿਣ ਤੂੰ ਸਭ ਨੇ ਫੱਟੀ ਨਾ ਲਾਉਣੀ
ਨਹੀਂ, ਫੱਟੀ ਦੇ ਬਿਨਾਂ ਮੈਂ ਡੰਗਰ ਨਹੀਂ ਚੋਏ ਕਦੀ।
ਅੱਛਾ,
ਮੈਂ ਫੱਟੀ ਦੇ ਬਹਿ ਕੇ ਚੋਣਾ।
ਪੈਰਾਂ ਭਰ।
ਹਾਂ,
ਲਓ ਜੀ,
ਆ ਵੇਲੋ ਭਾਈ ਗਾੜੀ।
ਬਹੁਤ ਵਧੀਆ, ਡੇਢ ਸਵਾ ਡੇਢ ਕਿਲੋ
ਠੀਕ ਹੈ, ਠੀਕ ਹੈ। ਲਓ ਜੀ, ਗਾੜ ਜਿਹੜੀ ਬਹੁਤ ਹੀ ਚੰਗੀ ਆ, ਸਵਾ ਕੁ ਲੀਟਰ ਦੇ ਆਸ-ਪਾਸ ਜਿਹੜੀ ਹੈਗੀ ਆ, ਡੇਢ ਦੇ ਲਾਗੇ ਬੰਨੇ ਲਾ ਲਓ।
ਇਹ ਜਿਆਦੀ ਜੇ, ਡੇਢ ਤੇ ਲੱਗ ਜਾ ਗਾੜਿਆ।
ਹੈਗੀ
ਠੀਕ ਹੈ, ਠੀਕ ਹੈ।
ਹੈਗੀ ਇਹਨੂੰ।
ਪਰ ਮੈਂ ਇਹ ਵੇਂਦਾ ਡੰਗਰ ਆਉਂਦਿਆਂ ਦੀ ਮਿਹਰ ਪਈ ਕਰਮਾਂ ਵਾਲੀ।
ਸੀਲ ਆ, ਚਾਲੂ ਹੈ ਕਿੰਨੀ ਵੀਰ।
ਹਾਂ ਹਾਂ
ਲੋਕ ਪਾਉਂਦੇ ਵੀ ਸੋਨੂੰ ਕੱਖ ਨਹੀਂ ਆ
ਹਾਂ
ਲਓ ਜੀ, ਬਿਲਕੁਲ ਜਿਹੜੀ ਐਨ ਮੋਟੀ ਧਾਰ ਆ, ਕੋਈ ਭੂਰ ਛੱਟਾ ਨਹੀਂ ਹੈਗਾ ਤੇ ਬਾਲਟੀ ਵੀ ਆਉਂਦੀ ਆ ਉੱਤੋਂ ਤੱਕ, ਮਿੰਟੋ ਮਿੰਟ ਅਜੇ ਲੱਗੀ ਆ। ਦਸ ਲੀਟਰ ਜਿਹੜਾ ਤਿਆਰ ਆ ਮੌਕੇ ਤੇ ਦੁੱਧ ਦੇ। ਕਿੰਨਾ ਕੁ ਚਵਾਊਗੀ ਦੁੱਧ ਭਾਜੀ ਵੈਸੇ?
ਭਾਈ ਚਲੋ ਕੋਈ ਕਿਲੋ ਖੰਡ ਵਾਧੂ ਜੇ ਸੇਵਾ ਨਾ ਤੇ ਜਾਂ ਕੋਈ ਸੇਵਾ ਨਾ ਕਰੂ, ਦੋ ਕਿਲੋ ਘਟ ਜੂਗੀ ਜਾ ਕੇ।
ਬਿਲਕੁਲ, ਆਹ ਗੱਲ ਤੇ ਇੱਕ ਹੀ ਹੋਣੀ।
ਬਸ ਸਿੱਧੀਆਂ ਗੱਲਾਂ ਆਪਣੀਆਂ।
ਨਹੀਂ, ਸਹੀ ਗੱਲ
ਇਹਨਾਂ ਤੇ ਦਊਗੀ।
ਹਾਂ
ਨਹੀਂ, ਗੱਲ ਸੇਵਾ ਤੇ ਸਹੀ ਹੈ।
ਮੰਨ ਲਓ ਸੇਵਾ ਪਤਲੀ ਤੋਂ ਆਈ ਵੀਰ, ਸੇਵਾ ਜਾ।
ਹਾਂ, ਹੁਣ ਮੇਰੇ ਕੋਲ ਦਸ ਕਿਲੋ ਪਹਿਲਾ ਸੂਆ ਝੋਟੀ ਆ। ਪਹਿਲੀ ਗੱਲ ਭਾਜੀ ਮੈਂ ਇਹਦੀ ਸਿਫਤ ਕਹਿੰਦਾ, ਪਹਿਲੀ ਗੱਲ ਡੰਗਰ ਆਉਂਦਾ ਮਿਲਦਾ ਹੀ ਨਹੀਂ ਆ।
ਠੀਕ ਹੈ, ਠੀਕ ਹੈ। ਨਹੀਂ ਮਿਲਦਾ, ਸਹੀ ਗੱਲ ਆ।
ਨਾਲੇ ਉਦਾਂ ਵੀ ਨੀਲੀ ਦਾ ਵੀ ਪੱਖ ਰੱਖਦਾ।
ਹਾਂ, ਆਹੋ, ਧਾਰ ਦੀ ਬੜੀ ਖੁਸ਼ ਆ।
ਠੀਕ ਹੈ, ਠੀਕ ਹੈ। ਲਓ ਜੀ, ਐਨ ਠੰਡੇ।
ਅੱਖਾਂ ਅੱਖਾਂ ਵੇਖੋ ਬਿੱਲੀਆਂ।
ਠੀਕ ਹੈ ਜੀ,
ਸੋਨੂੰ ਵਾਲਾ ਹਿਸਾਬ ਇਹਦਾ ਵੀ।
ਹਾਂ
ਸਹੀ ਗੱਲ ਹੈ।
ਇਹ ਵੇਖਿਆ ਡੋਕੇ ਚੋਣ ਦਾ।
ਜਦਾ ਵੀਰ ਜੀ ਆਪਣੀ ਨਹੀਂ ਆਦਤ ਹੁਣ ਮੈਂ ਅੱਖਾਂ ਡੱਕੀ ਰਹਿਣ ਦੀਏ। ਚਲੋ ਕੋਈ ਵੀਰ ਆਊ ਸ਼ਾਮਾਂ ਨੂੰ ਤਾਂ ਆਪਾਂ
ਨਹੀਂ ਨਹੀਂ,
ਹਾਂਜੀ ਹਾਂਜੀ।
ਵੇਲੋ ਆਉਂਦੇ ਚਵਾਈ ਕਰਾਤੀ ਆ।
ਬਿਲਕੁਲ ਬਿਲਕੁਲ।
ਕਈ ਵੀਰਾਂ ਦੇ ਹਜ਼ਾਰ ਦੋ ਹਜ਼ਾਰ ਵੱਧ ਖਰੀਦੀਏ ਡੰਗਰ ਦਾ ਚਵਾ ਦਾ ਪਤਾ ਲੱਗ ਜਾਂਦਾ ਵਾ, ਨਾਲੇ ਸੀਲ ਦਾ ਪਤਾ ਜਾਂਦਾ ਹੈ।
ਚਵਾਈ ਚੁਈ ਦੀ ਐਨ ਇੱਕ ਨੰਬਰ। ਹਾਂਜੀ, ਸਹੀ ਗੱਲ ਹੈ ਜੀ। ਨਹੀਂ, ਡੰਗਰ ਸੀਲ ਹੋਵੇ, ਬੇਸ਼ੱਕ ਦੀ ਕਿੱਲੋ ਘੱਟ ਦੇ ਦੇ ਦੁੱਧ, ਉਹ ਚੱਲ ਜਾਂਦਾ।
ਹਾਂ,
ਵਾਹਿਗੁਰੂ ਵਾਹਿਗੁਰੂ।
ਬੱਚੇ ਨੂੰ ਛੱਡ ਦਈਏ।
ਛੱਡ ਦੋ ਥੋੜਾ ਜਿਹਾ।
ਛੱਡ ਦੇ, ਛੱਡ ਦੇ, ਛੱਡ ਦੇ ਟੋਕੇ ਵਿਚਾਰੇ ਠੰਡ ਚ ਆਏ।
ਲਓ ਜੀ, ਬਾਲਟੀ ਜਿਹੜੀ ਐਨ ਕੰਢਿਓ ਕੰਢੀ ਕਰਤੀ ਆ।
ਲਓ ਜੀ,
ਚੱਲ ਤੇਰੇ ਮਾਰਿਆ।
ਅੱਠ ਕਿਲੋ ਦੀ ਵੀਰ ਜੀ।
ਬਾਕੀ ਦੀਆਂ
ਅੱਠ ਕਿਲੋ ਦੀ ਬਾਲਟੀ ਜੇ।
ਲਓ ਜੀ,
ਲਓ ਜੀ,
ਆਪਾਂ ਦੁੱਧ ਦਸ ਕਿਲੋ ਹੋਊਗਾ, ਪਰ ਆਪਾਂ ਨੌਂ ਕਿਲੋ ਵੀਰ ਜੀ ਕਰਕੇ ਦੇਣੀ ਆ।
ਅੱਠ ਕਿਲੋ। ਹਾਂਜੀ, ਠੀਕ ਆ।
ਠੀਕ ਹੈ ਗੱਲ ਆ, ਇਹ ਵੀ ਕਿਲੋ ਘੱਟ ਹੀ ਦੱਸਣਾ, ਵੱਧ ਨਹੀਂ ਦੱਸਣਾ।
ਨਹੀਂ ਬਿਲਕੁਲ
ਪਰ ਪਹਿਲੇ ਕੱਟੀ ਜੀ, ਅੱਖਾਂ ਅੱਖਾਂ ਵੇਖੋ, ਬਿੱਲੀਆਂ ਅੱਖਾਂ ਜੀ, ਮਗਰ ਕੱਟਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗ ਸੁੰਗ ਵੀ ਚੰਗਾ ਤੇ ਪਿੱਛੇ ਮਿਲ ਕਾਫ।
ਕਰੋ ਸੋਨੂੰ ਵੀਰ ਜੀ ਹੁਣ ਮੁੱਲ ਜ਼ਿਆਦਾ।
ਤੇ ਮੁੱਲ ਭਾਜੀ ਇਹਦਾ ਕਿੰਨਾ ਕੁ ਜੇ?
ਮੁੱਲ ਵੀਰ ਜੀ, ਝੋਟੀ ਸੀਲ ਆ, ਪਹਿਲੀ ਗੱਲ ਤੇ ਡੰਗਰ ਲਾਉਂਦੇ ਆ ਮਿਲਦਾ ਹੀ ਨਹੀਂ ਆ।
ਹਾਂਜੀ,
ਹਾਂਜੀ ਹਾਂਜੀ,
ਠੀਕ ਆ ਨਾ?
ਨਹੀਂ ਸਹੀ ਗੱਲ ਆ।
ਉੱਪਰੇ ਥਾਂ ਕੇ ਦੋ ਚਾਰ ਮਿੰਟ ਲੱਤ ਲੁੱਤ ਮਾਰਦਾ ਆ।
ਕਰ ਜਾਂਦਾ, ਕਰ ਜਾਂਦਾ
ਇੱਧਰ ਦੇਖੋ, ਤੂੜੀ ਖਾਣੇ ਵੀ ਆਉਂਦੇ
ਤੇ ਬਾਕੀ ਲਓ ਜੀ, ਚਾਰੂ ਆ।
ਉਹਦੇ ਨਾਲ ਖਾ ਜਾਂਦੇ।
ਆ।
ਠੀਕ ਹੈ, ਠੀਕ ਹੈ। ਲਓ ਜੀ, ਤੂੜੀ ਜੇ ਨਿਰੀ ਵੇਖ ਸਕਦੇ ਤੁਸੀਂ।
ਡੰਗਰ ਭਾਵੇਂ ਆਪਾਂ ਇੱਕ ਪਾਈਏ, ਚੰਗਾ ਪਾਈਏ, ਆਪਾਂ ਵਧੀਆ ਪਾਉਣਾ ਹਿਸਾਬ ਨਾਲ, ਜਿਹੜਾ ਵੀਰ
ਨਹੀਂ, ਵਧੀਆ ਹਿਸਾਬ,
ਠੀਕ ਹੈ, ਠੀਕ ਹੈ।
ਭਰਾ ਜਾਵੇ।
ਰੇਟ ਜਾਇਜ਼, ਰੇਟ ਵੀਰ ਦੇ ਬਿਲਕੁਲ ਜਾਇਜ਼।
ਕਿੰਨਾ ਕੁ ਜੇ ਮੁੱਲ ਭਾਜੀ?
ਹੋਰ ਵੀਰ ਜੀ, ਕਿਸੇ ਅੱਡੇ ਦੇ ਭਾਵੇਂ ਲੋਕੀ ਜੋ ਮਰਜ਼ੀ ਅੱਸੀ, ਪਚਾਸੀ, ਪਝੱਤਰ ਦੀ ਦੇ ਦਈਏ ਹੁਣ।
ਨਹੀਂ, ਜਾਇਜ਼ ਕਰ।
ਕਰ ਦੋ ਜੈ।
ਇੱਧਰ ਦੁੱਧ ਵਾਲੀ ਵੀ ਥਾਂ ਕੈਮਰਾ ਮਾਰੋ ਨਾ, ਵੇਖੋ ਬਾਹਰ
ਨਹੀਂ ਆ ਦਿਖਾਤੀ
ਨਹੀਂ, ਵਧੀਆ ਏ,
ਆਉਂਦਾ ਡੰਗਰ।
ਮੈਂ ਬਾਲਟੀ ਤੇ।
ਆਪਾਂ ਉਹ ਨਹੀਂ ਗੱਲ ਕਹਿੰਦੇ, ਵਧੀਆ ਏ, ਆਪਾਂ ਇਹ ਗੱਲ ਨਹੀਂ।
ਆਹੋ,
ਦੁੱਧ ਦੇ ਦਸਾਂ ਤੋਂ ਬਾਹਰ ਹੀ ਭਾਵੇਂ ਹੋਵੇ ਮੇਰੇ ਹਿਸਾਬ ਨਾਲ।
ਚਲੋ ਆਪਾਂ ਆਪਾਂ ਨੌਂ ਕਿਲੋ ਕਰਕੇ ਦਵਾਂਗੇ ਭਾਜੀ,
ਚਲੋ ਲਾ ਲਓ ਜਾਂ ਨੌ ਕਰਕੇ ਦਈਏ ਆਪਾਂ,
ਠੀਕ ਹੈ, ਠੀਕ ਹੈ।
ਆਪਾਂ ਨੌਂ ਕਿਲੋ ਕਰਕੇ ਦਵਾਂਗੇ, ਆਪਾਂ ਵੱਧ ਨਹੀਂ ਆਂਦੇ ਮੇਰਾ ਵੀਰ ਭਰਾ।
ਦਸ ਮੁੱਲ ਕਰੀਏ ਜਾਇਜ਼ ਤੇ।
ਭਾਜੀ ਹਾਂ ਨਾ ਹੀ
ਹਾਂ,
ਹਾਂਜੀ,
ਵੀਰ ਦਾ ਮਾਣ ਤਿਹੱਤਰ ਹਜ਼ਾਰ ਦੀ ਝੋਟੀ ਹਾਂ ਨਾ ਦੇਣੀ ਆ।
ਨਹੀਂ,
ਠੀਕ ਆ।
ਨਹੀਂ, ਝੋਟੀ ਨਾ ਚੰਗੀ ਆ, ਬਰੀਡ ਚੰਗੀ ਆ, ਝੋਟੀ ਚੰਗੀ ਤਾਜੀ।
ਥੋੜੀ ਜਿਹੀ ਕਰ ਦੇ। ਚਲੋ ਆਪਾਂ ਇਹ ਨਹੀਂ ਕਹਿੰਦੇ ਤੇਰੇ ਸੋਨੂੰ ਮੁੱਲ।
ਤੁਸੀਂ ਭਾਜੀ ਮੇਰੀ ਗੱਲ ਉਰੇ ਆਓ ਮਾੜਿਆ, ਕੈਮਰੇ ਲੱਗ ਆਓ ਨਾ। ਤੁਹਾਡੀ ਇਹ ਵੇਖੋ ਤੁਸੀਂ, ਆਉਂਦਿਆਂ ਝੋਟੀ ਮਿਲ ਪਈ, ਤੁਸੀਂ ਇਹ ਨਹੀਂ ਮਿਲਦੇ ਗੱਡੀ ਤੋਂ ਲਾਉਂਦੇ ਸਾਰ।
ਮੈਂ ਕਹਿੰਦਾ ਵੀ ਤੇਰੀ ਝੋਟੀ ਪਝੱਤਰ ਦੀ ਆ, ਗੱਲ ਕਰਨੀ ਚਾਹੀਦੀ ਸੱਚੀ, ਪਰ
ਹਾਂ,
ਹਾਂਜੀ ਹਾਂਜੀ,
ਤੇਰੇ ਸੋਨੂੰ ਵੀ ਮੁੱਲ ਹੁੰਦੇ ਜਾਇਜ਼। ਤੇ ਕੱਲ ਘੱਟੋ ਘੱਟ ਪੰਜਾਹ ਬੰਦਿਆਂ ਦੇ ਮੈਨੂੰ ਫੋਨ ਆਏ ਵੀ ਸੋਨੂੰ ਭਾਈ ਦੀ ਵੀਡੀਓ ਨਹੀਂ ਪਾਈ।
ਜਾਇਜ਼ ਆਪਾਂ ਆਪਾਂ ਭਾਜੀ ਇਹ ਨਹੀਂ ਆ, ਹੁਣ ਆਪਾਂ ਮੰਨ ਲਓ ਚੋ ਦਿੰਦੇ, ਵੀਡੀਓ ਬਣਾ ਦੇ, ਡੱਕੀ ਰਹਿਣ ਦਿੰਦੇ ਇਹਨੂੰ, ਸਾਰੀ ਝੋਟੀ ਸਾਫ਼ ਕਰਤੀ ਵੇਲੋ।
ਇਹ ਹਾਂ ਹਾਂ, ਡੱਕੀ ਰਹਿਣ ਦਿੰਦੇ। ਹਾਂ ਹਾਂ, ਸਾਫ ਹੋ
ਇਹ ਨਾ ਮੇਰਾ ਵੀਰ ਕਵੇ ਵੇਲੋ, ਝੋਟੀ ਸਾਰੀ ਸਾਫ਼ ਹੋ ਗਈ ਥੱਲੇ।
ਠੀਕ ਹੈ, ਠੀਕ ਹੈ। ਲਓ ਜੀ,
ਗਈ।
ਆ ਵੇਲੋ, ਐ ਨੁਚੜ ਗਈ ਆ।
ਐਨ ਨੁੱਚੜ ਗਏ ਨਿੰਬੂ।
ਸੋਨੂੰ ਥੋੜਾ ਜਿਹਾ ਚੱਲ
ਠੀਕ,
ਇਹ ਨਹੀਂ ਮੇਰੀ ਹੱਥ ਭਾਵੇਂ ਡੰਗਰ ਵਿਗੇ ਨਾ ਵਿਗੇ, ਐ ਨਿੰਬੂ ਨੁਚੜਿਆ ਤੁਹਾਨੂੰ ਡੰਗਰ ਜਾਊਗਾ।
ਸਾਡੇ ਕਰਕੇ ਥੋੜਾ ਜਿਹਾ ਕਰਦੇ, ਥੋੜਾ ਜਿਹਾ ਕਰ ਦਈਏ।
ਬਿਲਕੁਲ ਸਹੀ ਗੱਲ।
ਵੀਰ ਜੀ ਹਾਂ ਨਾ ਹੀ ਮੇਰਾ ਵੀਰ
ਹਾਂਜੀ,
ਹਾਂ ਹਾਂ,
ਹੱਥ ਜੋੜ ਕੇ ਬੇਨਤੀ ਆ, ਇਹ ਵੀਰ ਦਾ ਮਾਣ ਪੂਰੇ ਬਹੱਤਰ ਦੀ ਝੋਟੀ ਦਾ।
ਚਲੋ ਠੀਕ, ਬਸ ਠੀਕ ਹੈ ਜੀ।
ਠੀਕ ਹੈ। ਲਓ ਜੀ, ਬਹੱਤਰ ਹਜ਼ਾਰ
ਹਾਂ,
ਬਿਲਕੁਲ ਬਿਲਕੁਲ ਸੋਨੂੰ
ਦੀ ਤਾਜੀ ਸੂਈ ਦਾ ਦੁੱਧ ਜਿਹੜਾ।
ਦਸ ਕਿਲੋ ਦੁੱਧ ਆ, ਪਰ ਆਪਾਂ ਨੌਂ ਕਿਲੋ ਦੀ ਗਰੰਟੀ ਦੇਵਾਂਗੇ।
ਨੌ ਦੀ ਕਰ। ਹਾਂ, ਕੱਟੀ ਮਗਰ ਕੱਟਾ।
ਠੀਕ ਹੈ, ਠੀਕ ਹੈ। ਨਹੀਂ ਕੱਟਾ ਜੇ ਮੇਲ ਕਾਫ ਆ ਗਿਆ ਪਿੱਛੇ।
ਠੀਕ ਹੈ ਗੱਲ ਭਾਈ ਦੱਸੀ ਵੇਲੋ, ਸੀਲ ਵੇਲੋ ਕਿੱਡੀ ਆ।
ਠੀਕ, ਨਹੀਂ ਸਿਆਣ।
ਨਹੀਂ, ਵਧੀਆ ਗੱਲ ਹੈ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਜਿਹੜਾ
ਹਾਂ
ਰੱਖ ਲਈਏ ਦੋ ਮਿੰਟ।
ਜਾਇਜ਼ ਮੁੱਲ ਪਾਤਾ ਵੀਰ ਨੇ।
ਹਾਂ, ਲੈ ਜਾਓ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਆ ਕਰੋ।
ਹੁਣ ਕੋਈ ਵੀਰ ਜੀ, ਕੋਈ ਇਹ ਨਹੀਂ ਆਪਾਂ ਕਹਿ ਦਈਏ ਮੁੱਲ ਬੜਾ ਜ਼ਿਆਦਾ
ਹਾਂਜੀ
ਨਹੀਂ ਜਾਇਜ਼।
ਆਹ।
ਹਾਂਜੀ।
ਵੇਲੋ, ਇਹ ਨਾ ਮੇਰੇ ਵੀਰ ਕਹੇ ਥੱਲੇ ਦੁੱਧ ਛੱਡਦਾ, ਡੱਕੀ ਆ। ਆਹ ਨੁੱਚੜ ਗਈ ਵੇਲੋ।
ਨਹੀਂ ਨਹੀਂ,
ਨਾ ਜੀ ਨਾ, ਬਾਲਟੀ ਡੱਕਤੀ ਹੈ ਕਰਮ ਵਾਲੀ ਨੇ, ਐਨ ਨਿੰਬੂ ਵਾਂਗੂ ਨੁਚੜੀ ਪਈ ਹੈ ਕਰਮ ਵਾਲੀ।
ਹਾਂ ਹਾਂ, ਵੇਲੋ
ਇਹ
ਠੀਕ ਹੈ।
ਗਾੜ ਵੀ ਚੰਗੀ ਜੇ।
ਵੀ ਦੁੱਧ ਵਾਲੇ ਨਿਸ਼ਾਨੀ, ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਜਿਹੜੀਆਂ ਬਹਾਨਾ ਹਨਾ ਨਿਚੋੜ ਜਾਂਦੀਆਂ ਵਾ।
ਹਾਂ ਹਾਂ ਹਾਂ।
ਲਓ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।